ਅਸੀਂ ਬਾਹਰ ਵੀ ਜਾਂਦੇ ਆ, ਇਹ ਸਾਡੇ ਨਿਆਣੇ ਨੂੰ ਉਹ ਤੁਸੀਂ ਪੰਜਾਬੀ ਹੋ ਗਏ ਆਪਣੀਆਂ ਧੀਆਂ ਵਾਲੇ।
ਮੈਨੂੰ ਮੈਂ ਤੁਹਾਨੂੰ ਭਾਈ ਦੀਵੇ ਨਾਲ ਮੈਂ ਲਾ ਕੇ ਮੈਂ ਤੁਹਾਨੂੰ ਕਹਿਣਾ, ਮੈਂ ਹੈਪੀ ਭਾਜੀ ਆਂਗੇ ਕਿਉਂ ਝੂਠ ਬੋਲਦੇ ਤੁਸੀਂ? ਚੁੱਪ ਕਰ। ਇੰਨਾ ਝੂਠ ਵੀ ਨਹੀਂ ਬੰਦੇ ਨੂੰ ਬੋਲਣਾ ਚਾਹੀਦਾ ਨਾ। ਹੁਣੀ ਮਰ ਜਾਵਾਂ ਜੇ ਮੈਂ ਹੱਥ ਫੜਿਆ ਹੋਵੇ।
ਏਦਾਂ ਕਰੋ, ਸਾਡੀ ਕੁੜੀ ਨੂੰ ਸਾਡੀ ਸਾਡੀ ਵੀ ਗੋਲੀ ਮਾਰ ਦਿਓ, ਸਾਡੀ ਨਿਆਣਿਆਂ ਦੀ ਵੀ ਗੋਲੀਆਂ ਮਾਰਾ ਦਿਓ। ਜੇ ਇਹਦੀ ਧੀਆਂ ਵਾਲੇ ਤੇ ਮਤਲਬ ਲੋਕੀ ਛੱਡਣਗੇ।
ਇਹਦੇ ਕੋਲ ਟੋ- ਟੌਫੀਆਂ ਲੈਣ ਆਈ।
ਭਾਜੀ
ਇਹਨੇ ਇਹਨੇ ਬਿਸਕੁਟ ਦਿੱਤੇ।
ਭਾਜੀ
ਜਦੋਂ ਟੌਫੀਆਂ ਦੇਣ ਦੀ ਵਾਰੀ ਆਈ ਤਾਂ ਮੇਰੀ ਕੁੜੀ ਦੇ ਨਾਲ ਇਹਦਾ ਹੱਥ ਫੜ ਲਿਆ।
ਹੂੰ
ਉੱਤੋਂ ਕਹਿੰਦਾ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ, ਕਹਿੰਦਾ ਆਈ ਲਵ you, ਕਹਿੰਦਾ ਆਈ ਲਵ you.
ਜੇ ਕਸਮ ਜੇ ਭਾਜੀ ਆ ਝੂਠਾ ਚਲੋ ਤੁਸੀਂ ਕਹਿੰਦੇ ਮੇਰੇ ਘਰ ਸਾਰਾ
ਅੱਛਾ,
ਇਹ
ਮੇਰਾ
ਕਿੰਨੇ ਸਾਲ ਦੀ ਕੁੜੀ ਹੈ?
ਇਹ ਸਾਰੀ ਗੱਲ ਕੁੜੀ ਨੇ ਦੱਸੀ ਆ?
ਕੁੜੀ ਮੇਰੀ ਇਹ ਤੇਰ੍ਹਵੇਂ ਸਾਲ ਚ, ਬਾਰ੍ਹਵੇਂ ਸਾਲ ਚ,
ਮੰਮੀ ਮੇਰੇ ਇੱਥੇ
ਹੂੰ
ਇਹ ਸਾਰੀ ਗੱਲ ਇਹ ਸਾਰੀ ਗੱਲ ਕੁੜੀ ਨੇ ਦੱਸੀ ਆ ਜੀ?
ਪੰਜਵੀਂ ਕਲਾਸ ਚ ਪੜ੍ਹਦੀ ਆ ਇਹ ਕੁੜੀ ਮੇਰੀ। ਇਹ ਕੁੜੀ ਨੇ ਮੈਨੂੰ ਹੁਣ ਦੱਸੀ ਆ ਆਪਣੇ ਪੇ ਨੂੰ ਜਾ ਕੇ, ਘਰ ਉੱਤੇ ਹੀ ਬੈਠੀ ਆ ਡਰਿਓ ਸੈਮੀਓ।
ਅੱਛਾ। ਹੂੰ
ਮੈਂ ਆਪਣੀ ਮਾਂ ਨਾਲ ਨਹੀਂ ਕੋਈ ਗੱਲ ਕੀਤੀ।
ਜੇ ਇਸ਼ੂ
ਹੂੰ
ਮੈਨੂੰ ਕਹਿੰਦੀ ਪਾਪਾ, ਕਹਿੰਦੀ ਮੈਨੂੰ ਅੰਕਲ ਨੇ ਕੁਝ ਕਿਹਾ ਅੱਜ।
ਬਣਾਇਆ ਗਿਆ ਗੱਲ ਦਾ, ਜੇ ਮੇਰੀ ਮੰਮੀ ਇੱਥੇ
ਅੱਛਾ।
ਮੈਂ ਕਿਹਾ ਪੁੱਤ ਦੱਸ ਕੀ ਗੱਲ ਹੋਈ?
ਸੀਗੇ, ਸਮਾਨ ਜਦੋਂ ਲੈ ਕੇ ਮੰਮੀ ਮੇਰੇ ਆਊਗੇ ਇੱਥੇ ਸੀਗੇ,
ਇਹ ਇਹ ਪਹਿਲ
ਮੈਂ ਪੁੱਛਿਆ ਦੱਸ ਕੀ ਗੱਲ ਹੋਈ?
ਦੱਸ ਦਿਓ ਤੁਹਾਨੂੰ।
ਹਾਂ।
ਕਹਿੰਦੀ ਪਾਪਾ ਮੈਨੂੰ ਐ ਨਾ ਉੱਥੇ ਟੌਫੀਆਂ ਬਿਸਕੁਟ ਲੈਣ ਗਈ, ਮੈਨੂੰ ਬਿਸਕੁਟ ਦਿੱਤੇ, ਕਹਿੰਦੇ ਤੀਹ ਰੁਪਏ ਦੇ ਬਿਸਕੁਟ।
ਹੂੰ
ਮੈਂ ਉਹਨਾਂ ਕਹਿੰਦੇ ਥੋੜੇ ਹਲਕੇ ਦੇ ਦਿਓ, ਕਹਿੰਦੇ ਨਹੀਂ ਹਲਕੇ ਨਹੀਂ, ਆਹੀ ਲੈ ਜਾ।
ਨਹੀਂ, ਤੀਹ ਵਾਲਾ ਮੰਗੇ, ਤੀਹ ਵਾਲਾ ਉਹਨਾਂ ਨੇ ਜਿਹੜੀ ਚੀਜ਼, ਹਾਂ ਦੇਖੋ
ਉਹ ਬਿਸਕੁਟ ਲੈ ਗਈ।
ਹੂੰ
ਗਲਤ ਜਿਹੜੀ ਚੀਜ਼ ਕਹਿੰਦੇ।
ਜਦੋਂ ਉਹਨੇ ਦਸ ਰੁਪਏ, ਕਹਿੰਦੀ ਅੰਕਲ ਬਿਸਕੁਟ ਟੌਫੀਆਂ ਵੀ ਦੇ ਦਿਓ। ਇਸ ਸ਼ਖਸ ਨੇ ਉਹਨੂੰ ਕਿਹਾ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਐ, ਆਈ ਲਵ you.
ਕਿੰਨੇ ਸਾਲ ਦੀ ਕੁੜੀ ਹੈ ਭਾਜੀ?
ਜੇ ਮੈਂ ਕਿਹਾ ਹੋਵੇ ਜੇ ਮੈਂ ਕਿਹਾ ਹੋਵੇ ਮੈਂ
ਮੇਰੀ ਕੁੜੀ ਇਹ ਬਾਰ੍ਹਵੇਂ ਸਾਲ ਚ ਆ, ਉਹ ਖੜੀ।
ਬਾਰ੍ਹਵੇਂ ਸਾਲ।
ਹੁਣੀ ਇੱਥੇ ਹੀ ਮਰ ਜਾ।
ਭਾਜੀ, ਇਹ ਕਹਿੰਦੇ ਪਹਿਲਾਂ ਵੀ ਮੇਰੇ ਖਿਆਲ ਨਾਲ ਹਮਲਾ ਹੋਇਆ, ਦੁਕਾਨ ਤੇ ਗੋਲੀ ਵੱਜੀ ਸੀ ਉਹ।
ਅੱਗੇ ਵੀ ਹਮਲਾ ਇਸੇ ਗੱਲ ਕਰਕੇ ਹੋਇਆ, ਇਹਨਾਂ ਗੱਲਾਂ ਕਰਕੇ।
ਯਾਨੀ ਕਿ ਸ਼ੁਰੂ ਤੋਂ ਕਰੈਕਟਰ ਇਦਾਂ ਦਾ ਹੀ ਇਹਨਾਂ ਦਾ।
ਕਰੈਕਟਰਲੈਸ ਬੰਦਾ, ਇਹਦੀ ਜਨਾਨੀ ਨਾਲ ਪੰਗਾ ਇਸੇ ਗੱਲਾਂ ਪਿੱਛੇ ਪਿਆ, ਨਹੀਂ ਤਾਂ ਪਿਛਲਾ ਰਿਕਾਰਡ ਕਢਾ ਲਓ ਇਹਦਾ।
ਹੂੰ
ਮੇਰੀ ਨਾਮ ਸੁਖਦੇਵਾ ਕਰਿਆਨਾ ਮੇਰੀ ਦੁਕਾਨ ਦਾ ਨਾਮ ਹੈ ਭਾਜੀ, ਤੇ ਆ ਹੈਪੀ ਭਾਜੀ ਆਪਣੇ ਘਰ ਦੇ ਹੀ ਆ ਬੰਦੇ। ਇਹਨਾਂ ਨੂੰ ਗਲਤਫਹਿਮੀ ਹੋਈ ਵੀ ਮੈਂ ਇਹਨਾਂ ਦੀ ਕੁੜੀ ਨੂੰ ਆਈ ਲਵ you ਕਿਹਾ ਜਿੱਦਾਂ, ਤੇ ਤੁਸੀਂ ਆਹ ਚੀਜ਼ ਦਾ ਬਸ ਇਹਨਾਂ ਨੇ।
ਹੂੰ ਹੂੰ ਨਹੀਂ, ਕੁੜੀ ਤਾਂ ਬਾਹਰ ਬੋਲਦੀ ਪਈ, ਕੁੜੀ ਕਹਿੰਦੀ ਮੈਨੂੰ ਛੇੜਿਆ ਇਹਨਾਂ ਨੇ।
ਨਹੀਂ, ਮੈਂ ਜੇ ਮੇਰੇ ਮੰਮੀ ਵੀ ਇੱਥੇ ਬੈਠੇ ਸੀਗੇ, ਸਮਾਨ ਮੇਰੀ ਦੁਕਾਨ ਤੇ ਲੈਂਦਾ ਪਿਆ ਸੀ ਫਲਿੱਪਕਾਰਟ ਤੋਂ ਆਇਆ, ਬਾਹਰ ਸੀਗੇ ਬੰਦੇ ਸਾਰੇ ਖੜੇ, ਉਹ ਇੱਥੇ ਸੀ ਸਾਰੇ।
ਇਹਨੇ।
ਤੇ ਮੈਂ ਤਦੀ ਕਹਿੰਦਾ ਪਿਆ ਮੇਰਾ ਫੋਨ ਦੇ ਦਿਓ, ਮੰਮੀ ਨੂੰ ਇੱਥੇ ਬੁਲਾ ਲੈਣਾ, ਪੁੱਛ ਲਿਓ ਤੁਸੀਂ ਸਾਰੇ, ਮੰਮੀ ਮੇਰੇ ਇੱਥੇ ਸੀ।
ਤੁਹਾਡੇ ਸੀਸੀਟੀਵੀ ਕੈਮਰੇ ਚੱਲਦੇ ਸਾਰੇ?
ਹਾਂਜੀ ਹਾਂਜੀ, ਚੱਲਦੇ ਆ ਜੀ।
ਨਹੀਂ, ਗੱਲ ਇਹ
ਇਹ ਆਈ ਕੀ ਸੀ ਕੁੜੀ ਤੁਹਾਡੇ ਕੋਲ ਸਮਾਨ ਲੈਣ ਆਈ ਸੀ ਦੁਕਾਨ ਤੇ?
ਬਾਹਰ ਬਾਹਰ ਵੀ ਲੱਗੇ ਆ ਕੈਮਰੇ ਸਾਰੇ।
ਕੁੜੀ ਸਮਾਨ ਲੈਣ ਆਈ ਸੀ ਤੁਹਾਡੇ ਕੋਲ?
ਹਾਂਜੀ, ਇਹ
ਇਹ ਰੈਗੂਲਰ
ਅੱਗੇ ਵੀ?
ਇੱਕ ਇੱਕ ਹਾਂ, ਮੇਰੇ ਕੋਲ ਅੱਗੇ ਵੀ ਆਉਂਦੇ, ਹੈਪੀ ਭਾਜੀ ਵੀ ਆਉਂਦੇ ਆ, ਸਾਡੇ ਸਾਹਮਣੇ ਤਾਂ ਰਹਿੰਦੇ ਆ
ਰੈਗੂਲਰ ਆਉਂਦੇ ਆ ਜਾਂ ਕਿੱਦਾਂ ਆ?
ਹੂੰ ਹੂੰ
ਘਰ ਦੇ, ਕਿਹੜਾ ਕੋਈ ਬਕ- ਦੂਰ ਆ, ਸਾਹਮਣੇ ਆ। ਅਸੀਂ ਇੱਥੇ ਉਹ ਸਾਹਮਣੇ ਮੰਡੀ ਦੇ ਬਿਲਕੁਲ।
ਤੇ ਹੁਣ ਜਿਹੜੇ ਮੁੰਡੇ ਅੰਦਰ ਆਏ ਸੀ, ਕੀ ਕਿਹਾ ਤੁਹਾਨੂੰ ਉਹਨਾਂ ਨੇ, ਕੀ ਕਹਿੰਦੇ ਆ?
ਉਹ ਮੈਨੂੰ ਏਦਾਂ ਮਾਰ ਕੇ ਗਏ ਆ ਬਸ। ਹੈਪੀ ਭਾਜੀ ਨਾਲ ਇਹਨਾਂ ਦੇ ਨਾਲ ਸੀਗੇ ਮੁੰਡੇ ਸਾਰੇ, ਪਤਾ ਨਹੀਂ ਕੌਣ ਸੀ ਆਪਾਂ ਨੂੰ, ਇਹਨਾਂ ਦੇ ਨਾਲ ਹੀ ਆਏ ਸੀਗੇ।
ਹੂੰ
ਬਾਰਾਂ ਸਾਲਾਂ ਦੀ, ਤੇਰਾਂ ਸਾਲ ਦੀ ਭਾਂਜੀ ਲੈ ਲਈ ਤਰੀਕੇ ਸਾਡੀ ਹੈ ਨਾ।
ਹੂੰ
ਉਹ ਬਿਸਕੁਟ ਟੋਫੀਆਂ ਲੈਣ ਗਈ, ਉਹਨੂੰ ਕਹਿੰਦਾ ਵੀ ਮੇਰੇ ਨਾਲ ਗੱਲਬਾਤ ਕਰ ਲਾ, ਮੈਂ ਉਹਨੂੰ ਲਵ you ਕਹਿੰਦਾ ਫਿਰਦਾ ਜੀ। ਸੋ ਇਹ ਕਰਤੂਤਾਂ ਇਹਦੀ ਹੈਗੀਆਂ ਕਰਨ ਵਾਲੀਆਂ।
ਕਿੰਨੇ ਸਾਲ ਦੀ ਕੁੜੀ ਹੈ ਭਾਜੀ ਇਹ?
ਬਾਰਾਂ ਗਿਆਰਾਂ ਸਾਲਾਂ ਦੀ ਭਾਜੀ।
ਓਕੇ, ਤੇ ਕਿੱਥੇ ਦੁਕਾਨ ਕਿੱਥੇ ਇਹਦੀ?
ਸੱਚ ਦੇਵਾ ਬਾਬਾ ਜੀ ਰੋਡ ਤੇ ਮੰਡੀ ਦੇ ਬੈਕ ਸਾਈਡ।
ਤੇ ਤੁਹਾਡੀ ਹੋਈ ਕਿੱਥੇ ਪੁਲਿਸ ਨਾਲ ਗੱਲਬਾਤ ਹੋਈ ਹੁਣ?
ਹਾਂਜੀ, ਪ੍ਰਸ਼ਾਸਨ ਆਇਆ ਸੀਗਾ ਭਾਈ, ਹੁਣ ਲੈ ਗਏ ਉਹਨੂੰ ਥਾਣੇ ਆ ਗਏ, ਚੱਲੇ ਅਸੀਂ ਵੀ ਥਾਣੇ ਚੱਲੇ।
ਤੇ ਇੱਕ ਦੋ ਬੰਦੇ ਹੋਰ ਵੀ ਆਏ ਸੀ, ਉਹ ਵੀ ਦਿਖਾ ਕੇ ਗਏ ਤੁਹਾਨੂੰ ਵੀਡੀਓ ਕੋਈ?
ਹਾਂਜੀ, ਉਹ ਵੀ ਇਹੀ ਦੱਸਦੇ ਸੀ, ਉਹਨਾਂ ਨੇ ਰਾਜੀਨਾਮਾ ਕਰ ਲਿਆ ਪਹਿਲਾਂ, ਪਰ ਉਹਨਾਂ ਦੀ ਵੀ ਕੁੜੀਆਂ ਛੇੜੀਆਂ।
ਹਾਂ।
ਉਹ ਕਹਿੰਦੇ ਉਹ ਵੀ ਵੀਡੀਓ ਨਾਲ ਲਾਵਾਂਗੇ।
ਤੇ ਕਿੰਨੇ ਸਾਲਾਂ ਦਾ ਰਿਕਾਰਡ ਖਰਾਬ ਆ ਦੁਕਾਨਦਾਰ ਦਾ ਭਾਈ?
ਉਹ ਕਹਿੰਦੇ ਕਿ ਪੰਜ ਸੱਤ ਸਾਲ ਹੋ ਗਏ ਇਹੀ ਕੰਮ ਹੈ ਇਹਦੇ। ਪਹਿਲਾਂ ਪਹਿਲਾਂ ਵੀ ਮੁੰਡੇ ਗੋਲੀ ਮਾਰ ਗਏ ਜੀ, ਉਹਨਾਂ ਦੀ ਵੀ ਵਾਈਫ ਨੂੰ ਛੇੜਿਆ ਸੀ ਇਹਨੇ।
ਇਹ ਦੁਕਾਨ ਤੇ ਕੱਲਾ ਹੀ ਕੱਲਾ ਹੀ ਬਹਿੰਦਾ ਦੁਕਾਨ ਤੇ? ਇਹ ਦੁਕਾਨਦਾਰ ਕੱਲਾ ਹੀ ਬਹਿੰਦਾ ਮਾਲਕ?
ਹਾਂਜੀ, ਇਕੱਲਾ ਹੀ ਬੰਦਾ ਲੰਡਰ ਆ, ਜਨਾਨੀ ਇਹਦੀ ਛੱਡ ਗਈ ਆ।
ਅੱਛਾ, ਲਗਾਤਾਰ ਹੀ ਲਾਂਭੇ ਆ ਰਹੇ ਇਸ ਬੰਦੇ ਦੇ ਵੀ ਜਨਾਨੀਆਂ ਛੇੜਦਾ ਇਹ।
ਹਾਂਜੀ, ਇਹੀ ਲੰਮਾ ਜਨਾਨੀ ਵੀ ਛੱਡ ਗਈ ਇਹਦੀ ਮੈਨੂੰ
ਅਸੀਂ ਪੈ- ਬਾਹਰ ਵੀ ਜਾਂਦੇ ਆ
ਮਨੂ ਭਾਈ
ਮੈਂ ਤੁਹਾਡੀ
ਤੇ ਜੇ ਸਾਡੇ ਨਿਆਣੇ ਨੂੰ ਉਹ ਤੁਸੀਂ ਪੰਜਾਬੀ ਹੋ ਗਏ
ਦੋ ਮਿੰਟ ਬੰਦ ਕਰ। ਡੀਵੀਆਰ ਆਪਾਂ ਲਾ ਕੇ ਲੈ।
ਮੈਂ ਤੁਹਾਨੂੰ ਕਹਿਣਾ, ਮੈਂ ਹੈਪੀ ਭਾਜੀ ਆਂਦੇ ਤੁਹਾਨੂੰ ਕਿਹਾ ਕਿ ਤੁਸੀਂ ਤੁਸੀਂ ਮੇਰੀ ਇੱਕ ਨਹੀਂ ਸੁਣੀ।
ਆਪਣੀਆਂ ਧੀਆਂ ਵਾਲੇ ਹੱਦੂ ਲਾਹਨਤ ਤੁਹਾਡੇ ਜੰਮਣ ਤੇ ਤੇ ਹਰਦੂ ਲਾਹਨਤ ਤੁਹਾਡੇ ਜਮਾਉਣ ਵਾਲਿਆਂ ਤੇ।
ਤੁਸੀਂ ਜੇ ਮੇਰੇ ਨਾਲ ਬਹਿ ਕੇ ਗੱਲ ਤਾਂ ਹੀ ਮੈਂ ਤੁਹਾਨੂੰ ਦੱਸਦਾ। ਤੁਸੀਂ ਤੁਸੀਂ ਇਸ਼ੂ ਬਣਾਤਾ ਗੱਲ ਤਾਂ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਿਆ।
ਮਾੜੇ ਮਾੜੇ
ਕੀ ਦੱਸਾਂ ਤੁਹਾਨੂੰ, ਦੱਸੋ।
ਓਏ ਉਹ ਇਸ਼ੂ, ਤੂੰ ਤੂੰ ਕੀ ਸੋਚ ਕੇ ਗੱਲ ਕਹੀ ਕੁੜੀ ਨੂੰ?
ਓਏ ਡੀਵੀਆਰ ਉਹਦੇ ਲਾਉਣ ਲੱਗਾ ਓਏ। ਸੋਚ ਤੇ ਸਾਰੀ ਰਿਕਾਰਡਿੰਗ ਹੈ ਨਾ ਡੀਵੀਆਰ ਚ ਤੇਰੀ ਭੈਣ ਉਹ ਡੀਵੀਆਰ।
ਨਹੀਂ, ਹਾਂ ਹੈਗੀ ਆ ਉਹ ਤਾਂ ਸਾਰਾ ਹੈਗਾ, ਕੋਈ ਚੱਕਰ ਲਾਉਣੀ ਗੱਲ ਹੀ ਆ, ਉਹ ਤਾਂ ਕੀ ਆ, ਉਹ ਤਾਂ ਲੱਗੀ ਰਹਿਣ ਦਿਓ।
ਉਹ ਲੱਗਾ ਰਿਕਾਰਡਿੰਗ ਲਾਉਣ ਲੱਗਾ ਉਹਦੇ।